ਮੁਕੇਰੀਆਂ ਤੋਂ ਤਸਵੀਰਾਂ ਆਈਆਂ ਨੇ, ਤੁਸੀਂ ਦੇਖ ਸਕਦੇ ਹੋ ਕਿਸਾਨਾਂ ਨੇ ਰੋਡ ਜਾਮ ਕਰ ਦਿੱਤਾ ਹੈਗਾ, ਪ੍ਰਸ਼ਾਸਨ ਨਾਲ ਰੇੜਕਾ ਪਿਆ ਹੋਇਆ ਹੈ ਤੇ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਕਿਸਾਨ ਯੂਨੀਅਨ ਵੱਲੋਂ ਗੰਨੇ ਦੇ ਵਿੱਚ ਗੰਨੇ ਦਾ ਰੇਟ ਦੀ ਘੱਟ ਲੱਗਣ ਕਰਕੇ ਤੁਸੀਂ ਦੇਖ ਸਕਦੇ ਹੋ ਰੋਡ ਨੂੰ ਜਾਮ ਕੀਤਾ, ਹਾਈਵੇ ਜਿਹੜਾ ਹੈਗਾ ਜਾਮ ਕਰ ਦਿੱਤਾ ਗਿਆ।
ਕਿਤੇ ਤੁਹਾਡੇ ਵੀ ਮਨਾਂ 'ਚ ਨਾ ਰਹਿ ਜੇ ਤੇ ਸਾਡੇ ਵੀ ਪਾਸੇ ਨਾ ਸੇਕੇ ਗਏ ਤੇ ਅਸੀਂ ਵੀ ਪਿੰਡ ਜਾ ਕੇ ਕੀ ਦੱਸਾਂਗੇ।
ਮੁਕੇਰੀਆਂ ਵਿੱਚ ਇੱਕ ਇੱਕ ਸਾਈਡ ਤੋਂ ਰੋਡ ਜਿਹੜਾ ਹੈਗਾ ਆ ਉਹ ਚੱਲਦਾ ਹੈਗਾ, ਦੂਸਰਾ ਰੋਡ ਜਿਹੜਾ ਆ ਬੰਦ ਕੀਤਾ ਗਿਆ ਹੈਗਾ। ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿਸਾਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈਗਾ। ਕਿਸਾਨਾਂ ਨੂੰ ਬੱਸਾਂ 'ਚ ਭਰ ਭਰ ਕੇ ਥਾਣੇ ਲਿਜਾਇਆ ਗਿਆ। ਬੀਬੀਆਂ ਬਹਿਸ ਵਿੱਚ ਆ ਕੇ ਮੁਰਦਾਬਾਦ ਦੇ ਨਾਅਰੇ ਲਗਾ ਰਹੀਆਂ ਨੇ। ਤੁਸੀਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਮੁਕੇਰੀਆਂ ਤੋਂ ਦੇਖ ਰਹੇ ਹੋ। ਰਵਿੰਦਰ ਸਿੰਘ ਨੇ ਸਾਡੀਆਂ ਤਸਵੀਰਾਂ ਭੇਜੀਆਂ ਨੇ। ਤਸਵੀਰਾਂ ਜਿਹੜੀਆਂ ਕਾਫੀ ਹੱਦ ਤੱਕ ਜਿਹੜੀਆਂ ਹੈਗੀਆਂ ਪਬਲਿਕ ਨੂੰ ਜ਼ਰੂਰ ਪਰੇਸ਼ਾਨੀ ਹੁੰਦੀ ਹੋਏਗੀ, ਪਰ ਕਿਸਾਨਾਂ ਦੀਆਂ ਆਪਣੀਆਂ ਮਜਬੂਰੀਆਂ ਨੇ। ਤੁਸੀਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਆ ਪੁਲਿਸ ਦੇਖ ਸਕਦੇ ਹੋ ਕਿਵੇਂ ਕਿਸਾਨਾਂ ਨੂੰ ਡਿਟੇਨ ਕਰਕੇ ਵੱਖ-ਵੱਖ ਥਾਣਿਆਂ ਤੱਕ ਲਿਜਾ ਰਹੀ ਹੈ, ਪਹੁੰਚਾ ਰਹੀ ਹੈ। ਤਸਵੀਰਾਂ ਜਿਹੜੀਆਂ ਹੈਗੀਆਂ ਕਾਫੀ ਵਿਚਲਿਤ ਕਰਨ ਵਾਲੀਆਂ ਤਸਵੀਰਾਂ ਨੇ।
ਅੱਜ ਜਿਹੜਾ ਧਰਨਾ ਲੱਗਾ ਉਹ ਸਰਕਾਰ ਦੀ ਵਜ੍ਹਾ ਕਰਕੇ ਲੱਗਾ। ਗੰਨੇ ਦੀ ਫਸਲ ਜਿਹੜੀ ਆ ਉਹ ਪੱਕ ਕੇ ਤਿਆਰ ਹੋ ਚੁੱਕੀ ਹੈ। 15 ਅਕਤੂਬਰ ਤੋਂ ਬਾਅਦ ਜਿਹੜੇ ਹੈ ਗੰਨੇ ਦੇ ਮਾਹਰ ਜਿਹੜੇ ਆ ਯੂਨੀਵਰਸਿਟੀਆਂ ਕਹਿੰਦੀਆਂ ਵੀ ਗੰਨਾ ਜਿਹੜਾ ਮੈਚੁਰ ਹੋ ਜਾਂਦਾ। ਸਰਕਾਰ ਨੇ ਅਜੇ ਤੱਕ ਗੰਨੇ ਦੇ ਉੱਤੇ ਨਾ ਤਾਂ ਮਿੱਲਾਂ ਚਲਾਉਣ ਦੇ ਤੇ ਨਾ ਹੀ ਰੇਟ ਬਾਰੇ ਕੋਈ ਨੋਟੀਫਿਕੇਸ਼ਨ ਜਿਹੜਾ ਉਹ ਨਹੀਂ ਦਿੱਤਾ, ਜਿਹਦੇ ਕਰਕੇ ਮਜਬੂਰ ਹੋ ਕੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਨੈਸ਼ਨਲ ਹਾਈਵੇ ਜਿਹੜਾ ਉਹ ਬੰਦ ਕਰ ਦਿੱਤਾ। ਸਰਕਾਰ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਧੰਨੋਵਾਲੀ ਫਾਟਕ 'ਤੇ ਧਰਨਾ ਵੀ ਲੱਗਾ। ਸਰਕਾਰ ਨੇ 21 ਤਰੀਕ ਦੀ ਇੱਕ ਝੂਠੀ ਅਨਾਉਂਸਮੈਂਟ ਵੀ ਕੀਤੀ, ਜਿਹਦੇ ਕਰਕੇ ਪਨਿਆੜ ਮਿੱਲ ਦੇ ਵਿੱਚ ਕਿਸਾਨ ਜਿਹੜੇ ਆ ਉਹ ਪਰੇਸ਼ਾਨ ਹੋ ਰਹੇ ਆ ਕਿ ਉਹ 21 ਤਰੀਕ ਨੂੰ ਗੰਨੇ ਦੀਆਂ ਟਰਾਲੀਆਂ ਲੈ ਕੇ ਮਿੱਲ ਵਿੱਚ ਆ ਗਏ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਵਿੱਚ ਹਾਹਾਕਾਰ ਮਚੀ ਹੋਈ ਹੈ, ਜਿਹਦੇ ਵੱਲ ਸਰਕਾਰ ਨੇ ਬਿਲਕੁਲ ਕੋਈ ਧਿਆਨ ਨਹੀਂ ਦਿੱਤਾ। ਅੱਜ ਦੀ ਜਿਹੜੀ ਲੋਕਾਂ ਦੀ ਪਰੇਸ਼ਾਨੀ ਹੈ ਜਾਂ ਕਿਸਾਨਾਂ ਦੀ ਖੱਜਲ ਖਰਾਬੀ ਹੋ ਰਹੀ ਹੈ, ਉਹਦੀ ਪੂਰੀ ਦੀ ਪੂਰੀ ਜ਼ਿੰਮੇਵਾਰ ਜਿਹੜੀ ਆ ਉਹ ਪੰਜਾਬ ਸਰਕਾਰ।
ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ ਦੇਖ ਸਕਦੇ ਹੋ ਰਾਹਗੀਰ ਜਿਹੜੇ ਹੈਗੇ ਕਿਸ ਢੰਗ ਨਾਲ ਖੱਜਲ ਖੁਆਰ ਹੋਏ ਨੇ। ਕਿਸਾਨਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਰੋਡ ਜਾਮ ਕੀਤਾ ਹੋਇਆ ਹੈਗਾ, ਹਾਈਵੇ ਜਾਮ ਕੀਤਾ ਹੋ ਗਿਆ। ਲੋਕ ਆਸੇ-ਪਾਸੇ ਦੀ ਲੰਘ ਲੰਘ ਕੇ ਆਪਣੀ ਮੰਜ਼ਿਲ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ ਹੋਏ ਜਿਹੜੇ ਹੈਗੇ ਆ ਰਾਹਗੀਰ ਹੈਗੇ ਆ ਆਪਣਾ ਕਿਸਾਨਾਂ ਨਾਲ ਬਹਿਸ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਸੋ ਤੁਸੀਂ ਦੇਖ ਸਕਦੇ ਹੋ ਕਿਸਾਨ ਜਥੇਬੰਦੀਆਂ ਨੇ ਸੜਕ ਦੇ ਵਿੱਚ, ਰੋਡ ਦੇ ਵਿੱਚ, ਹਾਈਵੇ ਦੇ ਵਿੱਚ ਜਿਹੜਾ ਆਪਣੀ ਚਟਾਈ ਵਿਛਾ ਕੇ ਰੋਡ ਨੂੰ ਜਾਮ ਕਰ ਦਿੱਤਾ ਗਿਆ ਹੈਗਾ।
ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਜਿਹੜਾ ਅੱਜ ਦਾ ਧਰਨਾ ਲੱਗਾ ਇਹ ਸਰਕਾਰ ਦੀ ਵਾਅਦਾ ਖਿਲਾਫੀ ਦੇ ਖਿਲਾਫ ਲੱਗਾ। ਸਰਕਾਰ ਨੇ 5 ਦਫਾ ਸਾਡੇ ਨਾਲ ਵਾਅਦੇ ਕਰਕੇ ਮੁੱਕਰੀ ਹੈ। ਪਹਿਲੋਂ ਇਹਨਾਂ ਨੇ 16 ਤਰੀਕ ਦੀ ਮੀਟਿੰਗ ਰੱਖੀ, ਉਹਦੇ ਵਿੱਚ ਜਿਹੜਾ ਖੇਤੀ ਮੰਤਰੀ ਆ ਗੁਰਮੀਤ ਸਿੰਘ ਖੁੰਡੀਆਂ, ਉਹਨੇ ਕਿਹਾ ਕਿ ਮੈਂ 21 ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਇੱਕ, ਜਿਹਦੇ ਵਿੱਚ ਕਿਹਾ ਵੀ 21 ਤਰੀਕ ਨੂੰ ਮਿੱਲਾਂ ਚਾਲੂ ਹੋਣਗੀਆਂ। ਉਹਦੇ ਉੱਤੇ ਸਰਕਾਰ ਨੇ ਕੋਈ ਪੱਖ ਨਹੀਂ ਲਿਆ, ਨਾ ਹੀ ਸਰਕਾਰ ਨੇ ਕੋਈ ਰੇਟ ਬਾਰੇ ਤੈਅ ਕੀਤਾ। ਬਾਅਦ ਵਿੱਚ ਫਿਰ ਅਸੀਂ ਧਰਨਾ ਅਨਾਉਂਸ ਕੀਤਾ ਵੀ ਅਸੀਂ ਜਿਹੜਾ 9 ਤਰੀਕ ਨੂੰ, 9 ਨਵੰਬਰ ਨੂੰ ਧਰਨਾ ਲਾਵਾਂਗੇ ਧੰਨੋਵਾਲੀ ਫਾਟਕ ਤੇ ਜਲੰਧਰ। ਪਰ ਸਰਕਾਰ ਨੇ ਉਹਦੇ ਵਿੱਚ ਇਹ ਕਹਿ ਦਿੱਤਾ, ਤੁਸੀਂ ਧਰਨਾ ਨਾ ਲਾਇਓ, 21 ਤਰੀਕ ਤੱਕ ਤੁਹਾਡੀਆਂ ਮਿੱਲਾਂ ਚੱਲਣਗੀਆਂ। ਅਸੀਂ ਧਰਨਾ ਪੋਸਟਪੋਨ ਕੀਤਾ। ਫਿਰ ਅਸੀਂ 21 ਤਰੀਕ ਨੂੰ ਜਲੰਧਰ ਧੰਨੋਵਾਲੀ ਫਾਟਕ ਤੇ ਧਰਨਾ ਲਾਇਆ, ਜਿਹਦੇ ਵਿੱਚ ਸਰਕਾਰ ਨੇ ਸਾਡੇ ਨਾਲ ਟੇਬਲ ਟਾਕ ਕਰਕੇ ਇਹ ਮੰਨਿਆ ਕਿ 28 ਤਰੀਕ ਨੂੰ ਅਸੀਂ ਗੰਨੇ ਦਾ ਰੇਟ ਵੀ ਵਧਾਵਾਂਗੇ ਤੇ ਮਿੱਲਾਂ ਚੱਲਣ ਬਾਰੇ ਨੋਟੀਫਿਕੇਸ਼ਨ ਵੀ ਕਰਾਂਗੇ। ਪਰ ਸਰਕਾਰ ਨੇ ਉਸ ਬਾਰੇ ਕੁਝ ਨਹੀਂ ਕੀਤਾ, ਜਿਸ ਤੋਂ ਮਜਬੂਰ ਹੋ ਕੇ ਅੱਜ ਸਾਨੂੰ ਫਿਰ ਦੁਬਾਰਾ ਧਰਨੇ 'ਤੇ ਬੈਠਣਾ ਪਿਆ। ਇਹ ਸਰਕਾਰ ਦੀ ਨਾਕਾਮੀ ਆ, ਸਰਕਾਰ ਦੀ ਵਾਅਦਾ ਖਿਲਾਫੀ ਹੋਈ ਹੈ।
ਸਰ, ਭਗਵੰਤ ਮਾਨ ਬਾਰੇ ਕੀ ਕਹਿਣਾ ਚਾਹੁੰਦੇ ਜੀ? ਤੁਹਾਨੂੰ ਇਹਨਾਂ ਕਰਨ ਦਾ ਵੀ ਤੁਸੀਂ ਜੀ ਕੀ ਕਰੋਗੇ?
ਭਗਵੰਤ ਮਾਨ ਸਰਕਾਰ ਜਿਹੜੀ ਆ, ਇਹ ਟਾਈਮ ਟਾਈਮ ਤੇ ਆਪਣੇ ਕੀਤੇ ਹੋਏ ਫੈਸਲਿਆਂ ਦੇ ਯੂ ਟਰਨ ਲੈਂਦੀ। ਜਿਹੜਾ ਵੀ ਫੈਸਲਾ ਕਰ ਲੈਂਦੀ ਆ, ਉਹਦੇ ਉੱਤੇ ਸਵੇਰ ਨੂੰ ਹੋਰ ਹੁੰਦਾ, ਸ਼ਾਮ ਨੂੰ ਹੋਰ ਹੁੰਦਾ। ਇਹ ਤਾਂ ਮੁਹੰਮਦ ਬਿਨ ਤੁਗਲਕ ਦੇ ਨਾਲ ਰਲਿਆ ਹੋਇਆ ਹੈ। ਜਿੱਦਾਂ ਦੇ ਉਹ ਫੈਸਲੇ ਕਰਦਾ ਸੀ, ਉਦਾਂ ਦੇ ਫੈਸਲੇ ਇਹ ਕਰ ਰਿਹਾ।
ਇਹ ਧਰਨਾ ਜਿਹੜਾ ਗੰਨੇ ਦੇ ਸੰਬੰਧ 'ਚ ਆ, ਜਿਹੜਾ ਪਿਛਲੇ ਦਿਨਾਂ ਤੋਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੀ ਵੀ 21 ਤਰੀਕ ਨੂੰ ਮਿੱਲਾਂ ਚੱਲਣਗੀਆਂ। 21 ਨੂੰ ਵੀ ਨਹੀਂ ਚੱਲੀਆਂ। 21 ਤੋਂ ਬਾਅਦ ਉਹਨੇ ਕਿਹਾ 28 ਤਰੀਕ ਨੂੰ ਮੈਂ ਜਿਹੜਾ ਇਜਲਾਸ ਆ ਉਹਦੇ ਵਿੱਚ ਰੇਟ ਵੀ ਅਨਾਉਂਸ ਕਰ ਦੇਣਾ, ਭਾਰਤ ਤੋਂ ਸਭ ਤੋਂ ਵੱਧ ਰੇਟ ਅਨਾਉਂਸ ਕਰਾਂਗੇ ਤੇ ਮਿੱਲਾਂ ਜਿਹੜੀਆਂ 28 ਤਰੀਕ ਨੂੰ ਚੱਲ ਪੈਣਗੀਆਂ ਕੋਆਪਰੇਟਿਵ, 30 ਤਰੀਕ ਨੂੰ ਪ੍ਰਾਈਵੇਟ ਮਿੱਲਾਂ। ਪਰ ਅੱਜ ਤੱਕ ਕੁਝ ਨਹੀਂ ਹੋਇਆ। ਅੱਜ ਕਿਸਾਨਾਂ ਨੇ ਜਲੰਧਰ ਧੰਨੋਵਾਲੀ ਧਰਨੇ ਤੋਂ ਬਾਅਦ ਅੱਜ ਫਿਰ ਸਲਾਹ ਮਸ਼ਵਰਾ ਕਰਕੇ ਜਿਹੜਾ ਇੱਥੇ ਧਰਨਾ ਲਾਇਆ। ਕਿਸਾਨਾਂ ਦੀ ਮੰਗ ਆ ਵੀ ਸਾਡਾ ਰੇਟ ਜਿਹੜਾ ਉਹ ਸਹੀ ਗੰਨੇ ਦਾ ਅਨਾਉਂਸ ਹੋਵੇ। ਆ ਗੰਨਾ ਸਾਰਾ ਲੱਦਿਆ ਖੜਾ, ਟਰੈਕਟਰ ਲੈ ਕੇ ਆ ਗਿਆ ਸੰਗਤ ਕਿਸਾਨ, ਤੇ ਇਹ ਜਿਹੜੇ ਮਿੱਲ ਚਲਾਈ ਜਾਵੇ ਤੇ ਇਸ ਕਰਕੇ ਸਾਨੂੰ ਜਿਹੜਾ ਸਹੀ ਰੇਟ ਮਿਲੇ ਤੇ ਮਿੱਲ ਚਲਾਈ ਜਾਵੇ। ਇਹਦੇ ਬਾਰੇ ਹਜੇ ਕੁਝ ਨਹੀਂ ਹੋ ਰਿਹਾ। ਇਸ ਕਰਕੇ ਕਿਸਾਨ ਜਿਹੜੇ ਆਪਣੀ ਗੱਲ ਤੇ ਐ ਨੂੰ ਅੜੇ ਬੈਠੇ ਆ। ਦੇਖੋ ਸ਼ਾਮ ਤੱਕ ਕੀ ਹੁੰਦਾ।
ਭਗਵੰਤ ਮਾਨ ਸਰਕਾਰ ਵੇਖੋ ਜੀ, ਸਾਡੇ ਕਿਸਾਨਾਂ ਦੇ ਨਾਲ ਪੈਰ ਪੈਰ ਤੇ ਧੋਖੇ ਕਰਕੇ ਇਹ ਮੁੱਕਰੀ ਏ। ਪਹਿਲਾਂ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ 16 ਤਰੀਕ ਦੀ ਮੀਟਿੰਗ ਦੇ ਵਿੱਚ ਕਿ 21 ਤਰੀਕ ਨੂੰ ਮਿੱਲਾਂ ਚਾਲੂ ਕਰ ਦਿੱਤੀਆਂ ਜਾਣਗੀਆਂ। ਉਸ ਤੋਂ ਬਾਅਦ 25-26 ਨੂੰ ਮੀਟਿੰਗ ਦੇ ਵਿੱਚ ਫੇਰ ਇਹਨੇ ਵਿਸ਼ਵਾਸ ਦਿਵਾਇਆ ਕਿ 28 ਤਰੀਕ ਦੇ ਸੈਸ਼ਨ ਦੇ ਵਿੱਚ ਹਰਿਆਣੇ ਨਾਲੋਂ ਡਬਲ ਰੇਟ ਵਧਾ ਕੇ ਕਿਸਾਨਾਂ ਨਾਲੋਂ ਦਿੱਤਾ ਜਾਏਗਾ। 28 ਵਾਲਾ ਸੈਸ਼ਨ ਵੀ ਲੰਘ ਗਿਆ, 29 ਵਾਲਾ ਵੀ ਲੰਘ ਗਿਆ। ਉਸ ਤੋਂ ਬਾਅਦ ਕਿਸਾਨ ਆਣ ਕੇ ਰੋਡਾਂ ਤੇ ਬਹਿਣ ਨੂੰ ਫੇਰ ਮਜਬੂਰ ਹੋ ਗਏ। ਸਾਡੀਆਂ ਗੰਨੇ ਦੀਆਂ ਟਰਾਲੀਆਂ ਆਹ ਰੋਡਾਂ ਤੇ ਖੜੀਆਂ ਨੇ, ਬੇਸ਼ੱਕ ਪੱਤਰਕਾਰ ਵੀਰ ਦੇਖ ਲੈਣ, ਗੰਨਾ ਸਾਡਾ ਕਾਲਾ ਹੋਇਆ ਪਿਆ ਏ। ਸਿਰਫ ਇੱਕ ਮੁੱਖ ਮੰਤਰੀ ਦੇ ਬਿਆਨ ਦੇ ਉੱਤੇ ਕਿਸਾਨਾਂ ਨੇ ਗੰਨਾ ਛਿਲਾਇਆ ਸੀ ਕਿ ਸਾਡਾ ਮੁੱਖ ਮੰਤਰੀ 28 ਤਰੀਕ ਨੂੰ ਗੰਨੇ ਦਾ ਰੇਟ ਅਨਾਉਂਸ ਕਰਕੇ ਤੇ ਨਾਲ ਹੀ ਤੁਰੰਤ ਹੀ ਮਿੱਲਾਂ ਚਾਲੂ ਕਰਵਾਏਗਾ। ਪਰ ਤਕਰੀਬਨ 28 ਵਾਲਾ ਵੀ ਸੈਸ਼ਨ ਗਿਆ, 29 ਵਾਲਾ ਵੀ ਗਿਆ। ਤੇ ਮੇਰੇ ਵੀਰੋ, ਇਸ ਮੁੱਖ ਮੰਤਰੀ ਨੇ ਦੁਬਾਰਾ ਸਾਨੂੰ ਮਜਬੂਰ ਕਰ ਦਿੱਤਾ ਰੋਡ ਤੇ ਬਹਿਣ ਨੂੰ।
ਅੱਜ ਵਾਲਾ ਜਿਹੜਾ ਧਰਨਾ ਵਾ, ਇਹ ਲੋਕ ਕਿਸਾਨ ਜਿਹੜੇ ਨੇ ਮਜਬੂਰ ਹੋ ਕੇ ਲਾ ਰਹੇ ਨੇ, ਕਿਉਂਕਿ ਸਰਕਾਰ ਨੇ ਬਾਰ-ਬਾਰ ਸਾਰੀਆਂ ਹੀ ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਵੀ ਸੀਗੇ। ਉਹਨਾਂ ਵਾਅਦਾ ਕੀਤਾ ਵੀ ਤੁਹਾਡੀਆਂ ਮਿੱਲਾਂ ਜਿਹੜੀਆਂ ਉਹ 21 ਤਰੀਕ ਨੂੰ ਚੱਲ ਜਾਣਗੀਆਂ। ਇਹ ਲਈ ਤੋਂ 21 ਤੋਂ ਬਾਅਦ ਜਿਹੜੀ ਆ ਗੱਲ ਉਹ 28 ਤਰੀਕ ਦੀ ਆਈ, 28 29 ਦੀ ਵੀ ਜਿਹੜੀ ਆ ਵਿਧਾਨ ਸਭਾ ਸੈਸ਼ਨ ਚੱਲਣਾ, ਉਹਦੇ ਵਿੱਚ ਜਿਹੜੀ ਆ ਸਾਡੀ ਗੱਲਬਾਤ ਮੰਨ ਲਈ ਜਾਏਗੀ, ਪਰ ਉਹ ਵੀ ਜਿਹੜੀ ਗੱਲ ਸਾਡੀ ਮੰਨੀ ਨਹੀਂ ਗਈ। ਹੁਣ ਇਸ ਤੋਂ ਗਾਂਹ ਵੱਧ ਕੇ ਜਿਹੜੀ ਸਰਕਾਰ ਆ ਉਹ ਲੇਟ ਆ, ਨਾ ਤਾਂ ਨੋਟੀਫਿਕੇਸ਼ਨ ਅਜੇ ਤੱਕ ਜਾਰੀ ਹੋਇਆ, ਸਿਰਫ ਇੱਕ ਟਵੀਟ ਕੀਤਾ ਭਗਵੰਤ ਮਾਨ ਨੇ ਵੀ ਤੁਹਾਡਾ ਰੇਟ ਜਿਹੜਾ ਵਾ ਉਹ ਗੰਨੇ ਦਾ ਵਧਾ ਦਿੱਤਾ ਗਿਆ। ਜਿਹੜਾ ਸਰਕਾਰ ਵੱਲੋਂ ਇੱਕ ਲੈਟਰ ਆਉਣਾ ਹੁੰਦਾ ਸਾਨੂੰ, ਉਹ ਸਾਡੇ ਕੋਲ ਅਜੇ ਪਹੁੰਚਾ ਨਹੀਂ। ਨਾ ਪ੍ਰਾਈਵੇਟ ਮਿਲ ਚਲਾਉਣ ਦੀ ਕੋਈ ਗੱਲ ਆਈ ਆ, ਨਾ ਸਰਕਾਰੀ ਚੱਲਣ ਦੀ ਕੋਈ ਗੱਲ ਆਈ ਆ। ਇਸ ਕਰਕੇ ਜਿੰਨਾ ਚਿਰ ਸਰਕਾਰ ਕੋਈ ਐਲਾਨ ਨਹੀਂ ਕਰਦੀ, ਓਨਾ ਚਿਰ ਧਰਨਾ ਜਿਹੜਾ ਨਿਰੰਤਰ ਦਿੱਤਾ ਜਾਊਗਾ ਤੇ ਜਥੇਬੰਦੀਆਂ ਦੀ ਜਿੰਨੀਆਂ ਵੀ ਸਾਡੇ ਇੱਥੇ ਇਸ ਪਲੇਟਫਾਰਮ ਤੇ ਖਲੋਤੀਆਂ ਨੇ, ਉਹਨਾਂ ਦੀ ਸਹਿਮਤੀ ਨਾਲ ਜਿੱਦਾਂ ਧਰਨੇ ਦੀ ਰੂਪਰੇਖਾ ਲਿਖੀ ਜਾਊਗੀ, ਉੱਦਾਂ ਨਿਰੰਤਰ ਧਰਨਾ ਜਿਹੜਾ ਉਹ ਚੱਲਦਾ ਰਹੂਗਾ।